ਕੰਟਰੋਲ ਬੋਰਡ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਹੈ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਬਾਰਾਂ ਵੱਡੀਆਂ ਇੰਡਸਟਰੀਜ਼ ਨੂੰ ਕਲੋਜ਼ਰ ਨੋਟਿਸ ਜਿਹੜੇ ਨੇ ਇਸ ਵੇਲੇ ਭੇਜ ਦਿੱਤੇ ਗਏ ਨੇ। ਦੱਸ ਦਈਏ ਕਿ ਜਿਹੜੇ ਬੁੱਢੇ ਨਾਲੇ ਦੇ ਕੋਲ ਦਾ ਏਰੀਆ ਹੈ, ਇਸ ਦੇ ਨਾਲ ਹੀ ਪਿੰਡ ਨੇ, ਉੱਥੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ ਬੰਨ ਬਣਾ ਦਿੱਤਾ ਜਾਏਗਾ। ਅਲਟੀਮੇਟਮ ਜਿਹੜਾ ਦਿੱਤਾ ਗਿਆ ਸੀ, ਬੁੱਢੇ ਨਾਲੇ ਦੇ ਵਿੱਚ ਲਗਾਤਾਰ ਹੀ ਪ੍ਰਦੂਸ਼ਣ ਜਿਹੜਾ ਕਾਫੀ ਜ਼ਿਆਦਾ ਵਾਧਾ ਹੋਇਆ ਦੇਖਿਆ ਜਾ ਸਕਦਾ, ਤਾਂ ਕਿਹਾ ਜਾ ਰਿਹਾ ਸੀ ਕਿ ਇਸ ਨੂੰ ਸਾਫ਼ ਕਰਵਾਇਆ ਜਾਏ, ਨਹੀਂ ਤਾਂ ਸ਼ਹਿਰਾਂ ਦਾ ਪਾਣੀ ਜਿਹੜਾ ਪਿੰਡਾਂ ਦੇ ਅੰਦਰ ਨਹੀਂ ਆਉਣ ਦਿੱਤਾ ਜਾਏਗਾ, ਇਸ ਦੇ ਨਾਲ ਹੀ ਬੰਨ ਬਣਾ ਦਿੱਤਾ ਜਾਏਗਾ। ਤਾਂ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੀਪੀਸੀਬੀ ਨੇ ਵੱਡਾ ਫੈਸਲਾ ਲਿੱਤਾ। ਇਸ ਦੇ ਨਾਲ ਹੀ ਬਾਰਾਂ ਵੱਡੀਆਂ ਇੰਡਸਟਰੀਆਂ ਨੂੰ ਕਲੋਜ਼ਰ ਨੋਟਿਸ ਜਿਹੜੇ ਨੇ ਭੇਜ ਦਿੱਤੇ ਗਏ ਨੇ। ਤਾਂ ਵਾਟਰ ਐਕਟ ਦੇ ਰੂਲਸ ਦੀ ਲਗਾਤਾਰ ਹੀ ਜਿਹੜੀ ਹੈ ਨਾ ਯੂਨਿਟਾਂ ਦੇ ਵੱਲੋਂ ਵਾਇਲੇਸ਼ਨ ਕੀਤੀ ਜਾ ਰਹੀ ਸੀ। ਇੰਨਾ ਹੀ ਨਹੀਂ, ਸੋਮਵਾਰ ਨੂੰ ਵੀ ਮਿਊਨਿਸਪਲ ਕਾਰਪੋਰੇਸ਼ਨ ਨੇ ਫਾਈਨਲ ਨੋਟਿਸ ਵੀ ਜਿਹੜਾ ਇਸ਼ੂ ਕੀਤਾ ਸੀ ਤੇ ਇਸ ਫਾਈਨਲ ਨੋਟਿਸ ਦੇ ਵਿੱਚ ਖਾਸ ਤੌਰ ਤੇ ਇਹ ਲਿਖਿਆ ਗਿਆ ਸੀ ਕਿ ਸੀਵਰੇਜ ਡਿਸਕਨੈਕਟ ਜਿਹੜੇ ਨੇ ਕਰ ਦਿੱਤੇ ਜਾਣਗੇ। ਤੇਤੀ ਡਾਈਂਗ ਯੂਨਿਟਸ ਦੀ ਇੱਕ ਲਿਸਟ ਜਿਹੜੀ ਹੈ ਤਿਆਰ ਕੀਤੀ ਗਈ, ਜਿਨ੍ਹਾਂ ਦੇ ਸੀਵਰੇਜ ਡਿਸਕਨੈਕਟ ਕਰ ਦਿੱਤੇ ਜਾਣਗੇ। ਅਲਟੀਮੇਟਮ ਜਿਹੜਾ ਹੈ ਦਿੱਤਾ ਗਿਆ ਹੈ ਕਿ ਜਿਹੜੇ ਯੂਨਿਟਸ ਨੇ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਕਿ ਉਹਨਾਂ ਦੇ ਸੀਵਰੇਜ ਕਨੈਕਸ਼ਨ ਜਿਹੜੇ ਨੇ ਡਿਸਕਨੈਕਟ ਹੋਣਗੇ। ਤੀਹ ਜੂਨ ਤੱਕ ਦਾ ਸਮਾਂ ਜਿਹੜਾ ਇਹਨਾਂ ਨੂੰ ਦੇ ਦਿੱਤਾ ਗਿਆ ਤੇ ਇੱਕ ਰਿਪੋਰਟ ਜਿਹੜੀ ਹੈ ਨੋਟਿਸ ਦੇ ਵਿੱਚ ਪੀਪੀਸੀਬੀ ਦੀ ਰਿਪੋਰਟ ਜਿਹੜੀ ਹੈ ਉਸ ਨੂੰ ਵੀ ਹਾਈਲਾਈਟ ਕੀਤਾ ਗਿਆ। ਤੇ ਇਸ ਰਿਪੋਰਟ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਇੰਡਸਟਰੀਆਂ ਕੈਮੀਕਲ ਵੇਸਟ ਜਿਹੜਾ ਉਹਨੂੰ ਸੀਵਰੇਜ ਲਾਈਨਸ ਦੇ ਵਿੱਚ ਡਿਸਚਾਰਜ ਕਰ ਰਹੀਆਂ ਸੀ, ਤਾਂ ਜਿਸ ਦੇ ਚਲਦਿਆਂ ਦੇਖਿਆ ਜਾ ਸਕਦਾ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਇੱਕ ਅਧਿਕਾਰੀ ਨੇ ਉਹਨਾਂ ਦਾ ਵੀ ਕਹਿਣਾ ਸੀ ਕਿ ਸੀਵਰੇਜ ਕਨੈਕਸ਼ਨ ਜਿਹੜੇ ਨੇ ਇਹ ਤੇਤੀ ਡਾਈਂਗ ਯੂਨਿਟਸ ਜਿਹੜੇ ਨੇ ਇਹਨਾਂ ਦੇ ਸੀਵਰੇਜ ਕਨੈਕਸ਼ਨਾਂ ਨੂੰ ਕੱਟਿਆ ਜਾਏਗਾ। ਵਿਧਾਨ ਸਭਾ ਕਮੇਟੀ ਨੂੰ ਬਿਜਲੀ ਕਨੈਕਸ਼ਨ, ਇਲੈਕਟ੍ਰਿਸਿਟੀ ਕਨੈਕਸ਼ਨ ਕੱਟਣ ਦੀ ਗੱਲ ਵੀ ਜਿਹੜੀ ਹੈ ਕਹੀ ਜਾਏਗੀ, ਰੈਕਮੈਂਡ ਕੀਤੀ ਜਾਏਗੀ। ਤਾਂ ਪੀਪੀਸੀਬੀ ਨੇ ਐਮ ਮਿਊਨਿਸਪਲ ਕਾਰਪੋਰੇਸ਼ਨ ਨੂੰ ਇੱਕ ਲਿਸਟ ਜਿਹੜੀ ਹੈ ਦਿੱਤੀ ਸੀ ਇਹਨਾਂ ਡਾਈਂਗ ਯੂਨਿਟਾਂ ਦੀ, ਤੇਤੀ ਡਾਈਂਗ ਯੂਨਿਟ ਜਿਹੜੇ ਨੇ ਉਹਨਾਂ ਦੀ ਇੱਕ ਲਿਸਟ ਸੌਂਪੀ ਸੀ। ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਨੇ ਸੰਦੀਪ ਰਿਸ਼ੀ, ਤਾਂ ਸੰਦੀਪ ਰਿਸ਼ੀ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਹੁਣ ਇਹ ਜਿਹੜੇ ਤੇਤੀ ਡਾਈਂਗ ਯੂਨਿਟਸ ਦੀ ਲਿਸਟ ਬਣਾਈ ਗਈ ਹੈ ਤਾਂ ਇਹਨਾਂ ਨੂੰ ਇਹਨਾਂ ਦੇ ਸੀਵਰੇਜ ਕਨੈਕਸ਼ਨ ਜਿਹੜੇ ਨੇ ਉਹਨਾਂ ਨੂੰ ਡਿਸਕਨੈਕਟ ਕੀਤਾ ਜਾਵੇਗਾ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੀਪੀਸੀਬੀ ਯਾਨੀ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਹੈ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਬਾਰਾਂ ਵੱਡੀਆਂ ਇੰਡਸਟਰੀਜ਼ ਨੂੰ ਕਲੋਜ਼ਰ ਨੋਟਿਸ ਜਿਹੜੇ ਨੇ ਇਸ ਵੇਲੇ ਭੇਜ ਦਿੱਤੇ ਗਏ ਨੇ। ਦੱਸ ਦਈਏ ਕਿ ਜਿਹੜੇ ਬੁੱਢੇ ਨਾਲੇ ਦੇ ਕੋਲ ਦਾ ਏਰੀਆ ਹੈ, ਇਸ ਦੇ ਨਾਲ ਹੀ ਪਿੰਡ ਨੇ, ਉੱਥੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ ਬੰਨ ਬਣਾ ਦਿੱਤਾ ਜਾਏਗਾ। ਅਲਟੀਮੇਟਮ ਜਿਹੜਾ ਦਿੱਤਾ ਗਿਆ ਸੀ, ਬੁੱਢੇ ਨਾਲੇ ਦੇ ਵਿੱਚ ਲਗਾਤਾਰ ਹੀ ਪ੍ਰਦੂਸ਼ਣ ਜਿਹੜਾ ਕਾਫੀ ਜ਼ਿਆਦਾ ਵਾਧਾ ਹੋਇਆ ਦੇਖਿਆ ਜਾ ਸਕਦਾ, ਤਾਂ ਕਿਹਾ ਜਾ ਰਿਹਾ ਸੀ ਕਿ ਇਸ ਨੂੰ ਸਾਫ਼ ਕਰਵਾਇਆ ਜਾਏ, ਨਹੀਂ ਤਾਂ ਸ਼ਹਿਰਾਂ ਦਾ ਪਾਣੀ ਜਿਹੜਾ ਪਿੰਡਾਂ ਦੇ ਅੰਦਰ ਨਹੀਂ ਆਉਣ ਦਿੱਤਾ ਜਾਏਗਾ, ਇਸ ਦੇ ਨਾਲ ਹੀ ਬੰਨ ਬਣਾ ਦਿੱਤਾ ਜਾਏਗਾ। ਤਾਂ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੀਪੀਸੀਬੀ ਨੇ ਵੱਡਾ ਫੈਸਲਾ ਲਿੱਤਾ। ਇਸ ਦੇ ਨਾਲ ਹੀ ਬਾਰਾਂ ਵੱਡੀਆਂ ਇੰਡਸਟਰੀਆਂ ਨੂੰ ਕਲੋਜ਼ਰ ਨੋਟਿਸ ਜਿਹੜੇ ਨੇ ਭੇਜ ਦਿੱਤੇ ਗਏ ਨੇ। ਤਾਂ ਵਾਟਰ ਐਕਟ ਦੇ ਰੂਲਸ ਦੀ ਲਗਾਤਾਰ ਹੀ ਜਿਹੜੀ ਹੈ ਨਾ ਯੂਨਿਟਾਂ ਦੇ ਵੱਲੋਂ ਵਾਇਲੇਸ਼ਨ ਕੀਤੀ ਜਾ ਰਹੀ ਸੀ। ਇੰਨਾ ਹੀ ਨਹੀਂ, ਸੋਮਵਾਰ ਨੂੰ ਵੀ ਮਿਊਨਿਸਪਲ ਕਾਰਪੋਰੇਸ਼ਨ ਨੇ ਫਾਈਨਲ ਨੋਟਿਸ ਵੀ ਜਿਹੜਾ ਇਸ਼ੂ ਕੀਤਾ ਸੀ ਤੇ ਇਸ ਫਾਈਨਲ ਨੋਟਿਸ ਦੇ ਵਿੱਚ ਖਾਸ ਤੌਰ ਤੇ ਇਹ ਲਿਖਿਆ ਗਿਆ ਸੀ ਕਿ ਸੀਵਰੇਜ ਡਿਸਕਨੈਕਟ ਜਿਹੜੇ ਨੇ ਕਰ ਦਿੱਤੇ ਜਾਣਗੇ। ਤੇਤੀ ਡਾਈਂਗ ਯੂਨਿਟਸ ਦੀ ਇੱਕ ਲਿਸਟ ਜਿਹੜੀ ਹੈ ਤਿਆਰ ਕੀਤੀ ਗਈ, ਜਿਨ੍ਹਾਂ ਦੇ ਸੀਵਰੇਜ ਡਿਸਕਨੈਕਟ ਕਰ ਦਿੱਤੇ ਜਾਣਗੇ। ਅਲਟੀਮੇਟਮ ਜਿਹੜਾ ਹੈ ਦਿੱਤਾ ਗਿਆ ਹੈ ਕਿ ਜਿਹੜੇ ਯੂਨਿਟਸ ਨੇ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਕਿ ਉਹਨਾਂ ਦੇ ਸੀਵਰੇਜ ਕਨੈਕਸ਼ਨ ਜਿਹੜੇ ਨੇ ਡਿਸਕਨੈਕਟ ਹੋਣਗੇ। ਤੀਹ ਜੂਨ ਤੱਕ ਦਾ ਸਮਾਂ ਜਿਹੜਾ ਇਹਨਾਂ ਨੂੰ ਦੇ ਦਿੱਤਾ ਗਿਆ ਤੇ ਇੱਕ ਰਿਪੋਰਟ ਜਿਹੜੀ ਹੈ, ਨੋਟਿਸ ਦੇ ਵਿੱਚ ਪੀਪੀਸੀਬੀ ਦੀ ਰਿਪੋਰਟ ਜਿਹੜੀ ਹੈ ਉਸ ਨੂੰ ਵੀ ਹਾਈਲਾਈਟ ਕੀਤਾ ਗਿਆ। ਤੇ ਇਸ ਰਿਪੋਰਟ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਇੰਡਸਟਰੀਆਂ ਕੈਮੀਕਲ ਵੇਸਟ ਜਿਹੜਾ ਉਹਨੂੰ ਸੀਵਰੇਜ ਲਾਈਨਸ ਦੇ ਵਿੱਚ ਡਿਸਚਾਰਜ ਕਰ ਰਹੀਆਂ ਸੀ, ਤਾਂ ਜਿਸ ਦੇ ਚਲਦਿਆਂ ਦੇਖਿਆ ਜਾ ਸਕਦਾ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਇੱਕ ਅਧਿਕਾਰੀ ਨੇ ਉਹਨਾਂ ਦਾ ਵੀ ਕਹਿਣਾ ਸੀ ਕਿ ਸੀਵਰੇਜ ਕਨੈਕਸ਼ਨ ਜਿਹੜੇ ਨੇ ਇਹ ਤੇਤੀ ਡਾਈਂਗ ਯੂਨਿਟਸ ਜਿਹੜੇ ਨੇ ਇਹਨਾਂ ਦੇ ਸੀਵਰੇਜ ਕਨੈਕਸ਼ਨਾਂ ਨੂੰ ਕੱਟਿਆ ਜਾਏਗਾ। ਵਿਧਾਨ ਸਭਾ ਕਮੇਟੀ ਨੂੰ ਬਿਜਲੀ ਕਨੈਕਸ਼ਨ, ਇਲੈਕਟ੍ਰਿਸਿਟੀ ਕਨੈਕਸ਼ਨ ਕੱਟਣ ਦੀ ਗੱਲ ਵੀ ਜਿਹੜੀ ਹੈ ਕਹੀ ਜਾਏਗੀ, ਰੈਕਮੈਂਡ ਕੀਤੀ ਜਾਏਗੀ। ਤਾਂ ਪੀਪੀਸੀਬੀ ਨੇ ਐਮ ਮਿਊਨਿਸਪਲ ਕਾਰਪੋਰੇਸ਼ਨ ਨੂੰ ਇੱਕ ਲਿਸਟ ਜਿਹੜੀ ਹੈ ਦਿੱਤੀ ਸੀ ਇਹਨਾਂ ਡਾਈਂਗ ਯੂਨਿਟਾਂ ਦੀ, ਤੇਤੀ ਡਾਈਂਗ ਯੂਨਿਟ ਜਿਹੜੇ ਨੇ ਉਹਨਾਂ ਦੀ ਇੱਕ ਲਿਸਟ ਸੌਂਪੀ ਸੀ। ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਨੇ ਸੰਦੀਪ ਰਿਸ਼ੀ, ਤਾਂ ਸੰਦੀਪ ਰਿਸ਼ੀ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਹੁਣ ਇਹ ਜਿਹੜੇ ਤੇਤੀ ਡਾਈਂਗ ਯੂਨਿਟਸ ਦੀ ਲਿਸਟ ਬਣਾਈ ਗਈ ਹੈ ਤਾਂ ਇਹਨਾਂ ਨੂੰ ਇਹਨਾਂ ਦੇ ਸੀਵਰੇਜ ਕਨੈਕਸ਼ਨ ਜਿਹੜੇ ਨੇ ਉਹਨਾਂ ਨੂੰ ਡਿਸਕਨੈਕਟ ਕੀਤਾ ਜਾਵੇਗਾ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੀਪੀਸੀਬੀ ਯਾਨੀ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਹੈ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਬਾਰਾਂ ਵੱਡੀਆਂ ਇੰਡਸਟਰੀਜ਼ ਨੂੰ ਕਲੋਜ਼ਰ ਨੋਟਿਸ ਜਿਹੜੇ ਨੇ ਇਸ ਵੇਲੇ ਭੇਜ ਦਿੱਤੇ ਗਏ ਨੇ। ਦੱਸ ਦਈਏ ਕਿ ਜਿਹੜੇ ਬੁੱਢੇ ਨਾਲੇ ਦੇ ਕੋਲ ਦਾ ਏਰੀਆ ਹੈ, ਇਸ ਦੇ ਨਾਲ ਹੀ ਪਿੰਡ ਨੇ, ਉੱਥੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ ਬੰਨ ਬਣਾ ਦਿੱਤਾ ਜਾਏਗਾ। ਅਲਟੀਮੇਟਮ ਜਿਹੜਾ ਦਿੱਤਾ ਗਿਆ ਸੀ, ਬੁੱਢੇ ਨਾਲੇ ਦੇ ਵਿੱਚ ਲਗਾਤਾਰ ਹੀ ਪ੍ਰਦੂਸ਼ਣ ਜਿਹੜਾ ਕਾਫੀ ਜ਼ਿਆਦਾ ਵਾਧਾ ਹੋਇਆ ਦੇਖਿਆ ਜਾ ਸਕਦਾ, ਤਾਂ ਕਿਹਾ ਜਾ ਰਿਹਾ ਸੀ ਕਿ ਇਸ ਨੂੰ ਸਾਫ਼ ਕਰਵਾਇਆ ਜਾਏ, ਨਹੀਂ ਤਾਂ ਸ਼ਹਿਰਾਂ ਦਾ ਪਾਣੀ ਜਿਹੜਾ ਪਿੰਡਾਂ ਦੇ ਅੰਦਰ ਨਹੀਂ ਆਉਣ ਦਿੱਤਾ ਜਾਏਗਾ, ਇਸ ਦੇ ਨਾਲ ਹੀ ਬੰਨ ਬਣਾ ਦਿੱਤਾ ਜਾਏਗਾ। ਤਾਂ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੀਪੀਸੀਬੀ ਨੇ ਵੱਡਾ ਫੈਸਲਾ ਲਿੱਤਾ। ਇਸ ਦੇ ਨਾਲ ਹੀ ਬਾਰਾਂ ਵੱਡੀਆਂ ਇੰਡਸਟਰੀਆਂ ਨੂੰ ਕਲੋਜ਼ਰ ਨੋਟਿਸ ਜਿਹੜੇ ਨੇ ਭੇਜ ਦਿੱਤੇ ਗਏ ਨੇ। ਤਾਂ ਵਾਟਰ ਐਕਟ ਦੇ ਰੂਲਸ ਦੀ ਲਗਾਤਾਰ ਹੀ ਜਿਹੜੀ ਹੈ ਨਾ ਯੂਨਿਟਾਂ ਦੇ ਵੱਲੋਂ ਵਾਇਲੇਸ਼ਨ ਕੀਤੀ ਜਾ ਰਹੀ ਸੀ। ਇੰਨਾ ਹੀ ਨਹੀਂ, ਸੋਮਵਾਰ ਨੂੰ ਵੀ ਮਿਊਨਿਸਪਲ ਕਾਰਪੋਰੇਸ਼ਨ ਨੇ ਫਾਈਨਲ ਨੋਟਿਸ ਵੀ ਜਿਹੜਾ ਇਸ਼ੂ ਕੀਤਾ ਸੀ ਤੇ ਇਸ ਫਾਈਨਲ ਨੋਟਿਸ ਦੇ ਵਿੱਚ ਖਾਸ ਤੌਰ ਤੇ ਇਹ ਲਿਖਿਆ ਗਿਆ ਸੀ ਕਿ ਸੀਵਰੇਜ ਡਿਸਕਨੈਕਟ ਜਿਹੜੇ ਨੇ ਕਰ ਦਿੱਤੇ ਜਾਣਗੇ। ਤੇਤੀ ਡਾਈਂਗ ਯੂਨਿਟਸ ਦੀ ਇੱਕ ਲਿਸਟ ਜਿਹੜੀ ਹੈ ਤਿਆਰ ਕੀਤੀ ਗਈ, ਜਿਨ੍ਹਾਂ ਦੇ ਸੀਵਰੇਜ ਡਿਸਕਨੈਕਟ ਕਰ ਦਿੱਤੇ ਜਾਣਗੇ। ਅਲਟੀਮੇਟਮ ਜਿਹੜਾ ਹੈ ਦਿੱਤਾ ਗਿਆ ਹੈ ਕਿ ਜਿਹੜੇ ਯੂਨਿਟਸ ਨੇ ਉਹਨਾਂ ਨੂੰ ਅਲਟੀਮੇਟਮ ਦਿੱਤਾ ਗਿਆ ਕਿ ਉਹਨਾਂ ਦੇ ਸੀਵਰੇਜ ਕਨੈਕਸ਼ਨ ਜਿਹੜੇ ਨੇ ਡਿਸਕਨੈਕਟ ਹੋਣਗੇ। ਤੀਹ ਜੂਨ ਤੱਕ ਦਾ ਸਮਾਂ ਜਿਹੜਾ ਇਹਨਾਂ ਨੂੰ ਦੇ ਦਿੱਤਾ ਗਿਆ ਤੇ ਇੱਕ ਰਿਪੋਰਟ ਜਿਹੜੀ ਹੈ, ਨੋਟਿਸ ਦੇ ਵਿੱਚ ਪੀਪੀਸੀਬੀ ਦੀ ਰਿਪੋਰਟ ਜਿਹੜੀ ਹੈ ਉਸ ਨੂੰ ਵੀ ਹਾਈਲਾਈਟ ਕੀਤਾ ਗਿਆ। ਤੇ ਇਸ ਰਿਪੋਰਟ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਇੰਡਸਟਰੀਆਂ ਕੈਮੀਕਲ ਵੇਸਟ ਜਿਹੜਾ ਉਹਨੂੰ ਸੀਵਰੇਜ ਲਾਈਨਸ ਦੇ ਵਿੱਚ ਡਿਸਚਾਰਜ ਕਰ ਰਹੀਆਂ ਸੀ, ਤਾਂ ਜਿਸ ਦੇ ਚਲਦਿਆਂ ਦੇਖਿਆ ਜਾ ਸਕਦਾ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਦੇ ਇੱਕ ਅਧਿਕਾਰੀ ਨੇ ਉਹਨਾਂ ਦਾ ਵੀ ਕਹਿਣਾ ਸੀ ਕਿ ਸੀਵਰੇਜ ਕਨੈਕਸ਼ਨ ਜਿਹੜੇ ਨੇ ਇਹ ਤੇਤੀ ਡਾਈਂਗ ਯੂਨਿਟਸ ਜਿਹੜੇ ਨੇ ਇਹਨਾਂ ਦੇ ਸੀਵਰੇਜ ਕਨੈਕਸ਼ਨਾਂ ਨੂੰ ਕੱਟਿਆ ਜਾਏਗਾ। ਵਿਧਾਨ ਸਭਾ ਕਮੇਟੀ ਨੂੰ ਬਿਜਲੀ ਕਨੈਕਸ਼ਨ, ਇਲੈਕਟ੍ਰਿਸਿਟੀ ਕਨੈਕਸ਼ਨ ਕੱਟਣ ਦੀ ਗੱਲ ਵੀ ਜਿਹੜੀ ਹੈ ਕਹੀ ਜਾਏਗੀ, ਰੈਕਮੈਂਡ ਕੀਤੀ ਜਾਏਗੀ। ਤਾਂ ਪੀਪੀਸੀਬੀ ਨੇ ਐਮ ਮਿਊਨਿਸਪਲ ਕਾਰਪੋਰੇਸ਼ਨ ਨੂੰ ਇੱਕ ਲਿਸਟ ਜਿਹੜੀ ਹੈ ਦਿੱਤੀ ਸੀ ਇਹਨਾਂ ਡਾਈਂਗ ਯੂਨਿਟਾਂ ਦੀ, ਤੇਤੀ ਡਾਈਂਗ ਯੂਨਿਟ ਜਿਹੜੇ ਨੇ ਉਹਨਾਂ ਦੀ ਇੱਕ ਲਿਸਟ ਸੌਂਪੀ ਸੀ। ਤੇ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਨੇ ਸੰਦੀਪ ਰਿਸ਼ੀ, ਤਾਂ ਸੰਦੀਪ ਰਿਸ਼ੀ ਦੇ ਵੱਲੋਂ ਵੀ ਕਿਹਾ ਜਾ ਰਿਹਾ ਸੀ ਕਿ ਹੁਣ ਇਹ ਜਿਹੜੇ ਤੇਤੀ ਡਾਈਂਗ ਯੂਨਿਟਸ ਦੀ ਲਿਸਟ ਬਣਾਈ ਗਈ ਹੈ ਤਾਂ ਇਹਨਾਂ ਨੂੰ ਇਹਨਾਂ ਦੇ ਸੀਵਰੇਜ ਕਨੈਕਸ਼ਨ ਜਿਹੜੇ ਨੇ ਉਹਨਾਂ ਨੂੰ ਡਿਸਕਨੈਕਟ ਕੀਤਾ ਜਾਵੇਗਾ। ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੀਪੀਸੀਬੀ ਯਾਨੀ ਕਿ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ ਹੈ। ਇਸ ਦੇ ਨਾਲ ਹੀ ਇਹ ਵੀ ਦੱਸ ਦਈਏ ਕਿ ਬਾਰਾਂ ਵੱਡੀਆਂ ਇੰਡਸਟਰੀਜ਼ ਨੂੰ ਕਲੋਜ਼ਰ ਨੋਟਿਸ ਜਿਹੜੇ ਨੇ ਇਸ ਵੇਲੇ ਭੇਜ ਦਿੱਤੇ ਗਏ ਨੇ। ਦੱਸ ਦਈਏ ਕਿ ਜਿਹੜੇ ਬੁੱਢੇ ਨਾਲੇ ਦੇ ਕੋਲ ਦਾ ਏਰੀਆ ਹੈ, ਇਸ ਦੇ ਨਾਲ ਹੀ ਪਿੰਡ ਨੇ, ਉੱਥੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਉਹਨਾਂ ਦੇ ਵੱਲੋਂ ਬੰਨ ਬਣਾ ਦਿੱਤਾ ਜਾਏਗਾ। ਅਲਟੀਮੇਟਮ ਜਿਹੜਾ ਦਿੱਤਾ ਗਿਆ ਸੀ, ਬੁੱਢੇ ਨਾਲੇ ਦੇ ਵਿੱਚ ਲਗਾਤਾਰ ਹੀ ਪ੍ਰਦੂਸ਼ਣ ਜਿਹੜਾ ਕਾਫੀ ਜ਼ਿਆਦਾ ਵਾਧਾ ਹੋਇਆ ਦੇਖਿਆ ਜਾ ਸਕਦਾ, ਤਾਂ ਕਿਹਾ ਜਾ ਰਿਹਾ ਸੀ ਕਿ ਇਸ ਨੂੰ ਸਾਫ਼ ਕਰਵਾਇਆ ਜਾਏ, ਨਹੀਂ ਤਾਂ ਸ਼ਹਿਰਾਂ ਦਾ ਪਾਣੀ ਜਿਹੜਾ ਪਿੰਡਾਂ ਦੇ ਅੰਦਰ ਨਹੀਂ ਆਉਣ ਦਿੱਤਾ ਜਾਏਗਾ, ਇਸ ਦੇ ਨਾਲ ਹੀ ਬੰਨ ਬਣਾ ਦਿੱਤਾ ਜਾਏਗਾ। ਤਾਂ।